ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਤੇ ਕਾਲਾ ਕੱਪੜਾ ਬੰਨ੍ਹੀ ਹੌਲੀ-ਹੌਲੀ ਤੁਰਿਆ ਆਉਂਦਾ ਅੱਧ ਖੜਿਆ ਇਹ ਉਹ ਪਰਿਵਾਸੀ ਹੈ ਜਿਸ ਨੇ ਆਪਣੇ ਸੁੱਤੇ ਪਏ ਪੰਜਾਬੀ ਮਾਲਕ ਨਾਲ ਅਜਿਹਾ ਕੰਮ ਕਰ ਦਿੱਤਾ ਹੈ ਕਿ ਸੁਣ ਕੇ ਤੁਸੀਂ ਵੀ ਪ੍ਰਵਾਸੀਆਂ ਨੂੰ ਆਪਣੇ ਘਰਾਂ ਦੇ ਵਿੱਚ ਵਾੜਨ ਤੋਂ ਗੁਰੇਜ਼ ਕਰੋਗੇ। ਦਰਅਸਲ ਪ੍ਰਵਾਸੀ ਨੂੰ ਪੰਜਾਬੀ ਨੇ ਆਪਣੇ ਘਰ ਦੇ ਵਿੱਚ ਪਸ਼ੂਆਂ ਨੂੰ ਸੰਭਾਲਣ ਦੇ ਵਾਸਤੇ ਕੰਮ ਤੇ ਰੱਖਿਆ ਹੋਇਆ ਸੀ, ਪਰ ਇਸ ਦੀ ਮਾਲਕ ਨੂੰ ਦੇਖ ਕੇ ਅਜਿਹੀ ਨੀਅਤ ਖਰਾਬ ਹੋ ਗਈ ਕਿ ਉਸਦੇ ਸੁੱਤੇ ਪਏ ਦਾ ਫਾਇਦਾ ਚੁੱਕਿਆ। ਪਹਿਲਾਂ ਉਸਦੇ ਮੱਥੇ ਦੇ ਉੱਤੇ ਵਾਰ ਕੀਤਾ ਤੇ ਫਿਰ ਉਸਦੀ ਜੇਬ ਦੀ ਫਰੋਲਾ ਫਰਾਲੀ ਕਰਦੇ ਹੋਏ ਪੈਸੇ ਕੱਢੇ, ਮੋਬਾਈਲ ਕੱਢਿਆ ਤੇ ਫਿਰ ਉਸਦਾ ਮੋਟਰਸਾਈਕਲ ਲੈ ਕੇ ਨੇਪਾਲ ਬਾਰਡਰ ਤੇ ਪਹੁੰਚ ਗਿਆ। ਅੱਗੋਂ ਫਿਰ ਪੁਲਿਸ ਨੇ ਪੂਰੀ ਮੁਸਤੈਦੀ ਦੇ ਨਾਲ ਤਫਤੀਸ਼ ਕੀਤੀ ਤੇ ਜਦੋਂ ਆਪਣੇ ਭੈਣ ਦੇ ਘਰ ਇਹ ਪੈਗ ਲਗਾ ਰਿਹਾ ਸੀ ਤਾਂ ਮੌਕੇ ਤੇ ਪੁਲਿਸ ਨੇ ਦਬੋਚ ਲਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਭੁਲੱਥ ਸੁਰਿੰਦਰਪਾਲ ਧੋਗੜੀ ਨੇ ਦੱਸਿਆ ਕਿ ਨੇਪਾਲ ਭੱਜਣ ਦੀ ਫਿਰਾਕ ਦੇ ਵਿੱਚ ਬਾਰਡਰ ਤੋਂ ਦੋਸ਼ੀ ਨੂੰ ਕਾਬੂ ਕੀਤਾ।
ਸਾਡੇ ਇਲਾਕਾ ਜਿਹੜਾ ਹੈ ਖਾਨਪੁਰ ਪਿੰਡ ਪੈਂਦਾ ਚੌਂਕੀ ਦੇ ਵਿੱਚ, ਸਾਡੀ ਨਡਾਲਾ ਚੌਂਕੀ ਦੇ ਵਿੱਚ, ਉਹਦੇ ਵਿੱਚ ਇੱਕ ਗੁਰਮੇਜ ਸਿੰਘ ਜਿਹੜਾ ਕਿਸਾਨ ਹੈ, ਉਹਨੇ ਇੱਕ ਰਾਜੂ ਨਾਮ ਦਾ ਜਿਹੜਾ ਨੌਕਰ ਸੀਗਾ ਗੋਰਖਪੁਰ ਦਾ ਰਹਿਣ ਵਾਲਾ, ਉਹਨੂੰ ਆਪਣੇ ਕੋਲ ਕਾਫੀ ਲੰਬੇ ਸਮੇਂ ਤੋਂ ਨੌਕਰੀ 'ਤੇ ਰੱਖਿਆ ਹੋਇਆ ਸੀਗਾ। ਉਹ ਉਹਨਾਂ ਦੇ ਪਸ਼ੂਆਂ ਦੀ ਦੇਖਭਾਲ ਕਰਦਾ ਸੀਗਾ। ਤੇ 2 ਦਿਨ ਪਹਿਲਾਂ ਜਿਹੜਾ ਇਹ ਰਾਜੂ ਹੈਗਾ ਤੇ ਗੁਰਮੇਜ, ਇਹ ਆਪਸ ਵਿੱਚ ਇਹਨਾਂ ਨੇ ਰਾਤੀ ਖਾਣਾ ਵਗੈਰਾ ਖਾਧਾ ਔਰ ਰਾਜੂ ਦੀ ਜਿਹੜੀ ਬਦਨੀਅਤ ਹੋ ਗਈ, ਉਹਨੇ ਜਿਹੜਾ ਗੁਰਮੇਜ ਸੀਗਾ ਉਹ ਜਦੋਂ ਸੌਂ ਗਿਆ ਤੇ ਉਹਨੇ ਸੱਟ ਮਾਰੀ ਮੱਥੇ ਦੇ ਉੱਤੇ, ਗੰਭੀਰ ਸੱਟ ਮਾਰ ਕੇ ਉਸ ਤੋਂ ਬਾਅਦ ਉਹਨੂੰ ਉਹ ਲਹੂ ਲੁਹਾਨ ਕਰਕੇ ਤੇ ਉਹਦੀ ਨੀਅਤ ਸੀ ਵੱਧ ਪੈਸੇ ਵੀ ਮੈਨੂੰ ਵੱਧ ਪੈਸੇ ਮਿਲ ਜਾਣਗੇ, ਪਰ ਉਹਨੇ ਜਦੋਂ ਪੈਸਿਆਂ ਦੀ ਫੋਲਾ ਫਲਾਈ ਕੀਤੀ ਤਾਂ 4000 ਰੁਪਈਆ ਸੀਗਾ, ਇੱਕ ਮੋਟਰਸਾਈਕਲ ਔਰ ਇੱਕ ਉਹਨਾਂ ਦਾ ਮੋਬਾਈਲ ਜਿਹੜਾ ਲੈ ਕੇ ਤੇ ਉਹ ਫਰਾਰ ਹੋ ਗਿਆ। ਜਦੋਂ ਇਹਨਾਂ ਦੇ ਵਾਰਸਾਂ ਨੂੰ ਪਤਾ ਲੱਗਿਆ ਕਿ ਇੱਦਾਂ ਦਾ ਕਰਕੇ ਸਾਡੇ ਬਾਪ ਦੇ ਸੱਟ ਵੱਜੀ, ਉਹਨਾਂ ਨੇ ਉਹਨੂੰ ਹੌਸਪੀਟਲਾਈਜ਼ ਕੀਤਾ ਮੁੱਢਲੀ ਸਹਾਇਤਾ ਵਾਸਤੇ ਔਰ ਇਹਦੀ ਉਹਨਾਂ ਨੇ ਭਾਲ ਕੀਤੀ ਤੇ ਸਾਡੇ ਤੱਕ ਜਦੋਂ ਸੂਚਨਾ ਮਿਲੀ ਤੇ ਅਸੀਂ ਇਹ ਜਿਹੜਾ ਫੋਨ ਲੈ ਕੇ ਗਏ ਸੀਗੇ, ਜਿਹੜਾ ਗੁਰਮੇਜ ਸਿੰਘ ਉਹਨਾਂ ਦਾ ਫੋਨ ਸੀਗਾ, ਉਹਦੀ ਅਸੀਂ ਲੋਕੇਸ਼ਨ ਜਿਹੜੀ ਆ ਉਹਨੂੰ ਅਸੀਂ ਪਾਇਆ ਤੇ ਉਹ ਲੋਕੇਸ਼ਨ ਜਿਹੜੀ ਆ ਪਹਿਲੀ ਸਟੇਜ ਦੇ ਉੱਤੇ ਰੰਧਾਵਾ ਮਸੰਦਾ jalandhar ਦੇ ਲਾਗੇ ਦੀ ਆਈ। ਪੁਲਿਸ ਪਾਰਟੀ ਮੁਸਤੈਦ ਹੋਈ, ASI ਸਾਡੇ ਸੁਖਚੈਨ ਸਿੰਘ ਹੋਣੀ ਉਹ ਰੰਧਾਵਾ ਮਸੰਦਾ ਪਹੁੰਚੇ ਤੇ ਲੋਕੇਸ਼ਨ ਅਗਲੇ ਸਟੈਪ ਦੀ ਆ ਗਈ। ਇਹ ਲੋਕੇਸ਼ਨ ਦਾ ਪਿੱਛਾ ਕਰਦੇ ਕਰਦੇ ਤੇ 24 ਘੰਟੇ ਦਾ ਸਫ਼ਰ ਤੈਅ ਕਰਕੇ ਇਹ ਨੇਪਾਲ ਦੇ ਬਾਰਡਰ ਦੇ ਲਾਗੇ ਗੋਰਖਪੁਰ ਦੀ ਹੱਦ ਦੇ ਉੱਤੇ ਪਹੁੰਚ ਗਏ, ਜਿੱਥੇ ਇਹਨਾਂ ਨੇ ਲੋਕੇਸ਼ਨ ਦੇ ਉੱਤੇ ਪ੍ਰੋਪਰ ਪਹੁੰਚ ਗਏ। ਉੱਥੇ ਰਾਜੂ ਦੀ ਭੈਣ ਜਿਹੜੀ ਸੀਗੀ ਉਹਦਾ ਘਰ ਸੀਗਾ। ਇਹ ਉਸ ਘਰ ਦੇ ਵਿੱਚ ਬਕਾਇਦਾ ਵਧੀਆ ਤਰੀਕੇ ਦੇ ਨਾਲ ਮਾਹੌਲ, ਸ਼ਰਾਬ ਦੀ ਬੋਤਲ ਲੈ ਕੇ ਬੈਠੇ ਸੀਗੇ। ਇਹਨੂੰ ਐਪਰੀਹੈਂਡ ਕੀਤਾ ਔਰ ਉਸ ਤੋਂ ਬਾਅਦ ਫਿਰ ਵਾਪਸ ਜਿਹੜਾ ਰਿਟਰਨ ਇਹਨਾਂ ਨੇ 36 ਘੰਟੇ ਹੋਰ ਲੱਗੇ ਇਹ ਸਾਡੇ ਤੱਕ ਪਹੁੰਚੇ ਆ। ਫਿਰ ਅਸੀਂ ਜਿਹੜਾ ਗੁਰਮੇਜ ਸਿੰਘ ਤੇ ਇੰਜਰਡ ਹੈਗਾ, ਉਹ ਅੱਜ ਵੀ ਇਲਾਜ ਦੇ ਅਧੀਨ ਹੈਗਾ। ਉਹਦੇ ਅਸੀਂ ਭਤੀਜੇ ਦੇ ਕੁਲਦੀਪ ਸਿੰਘ ਦੇ ਬਿਆਨਾਂ ਦੇ ਉੱਤੇ ਅਸੀਂ ਪਰਚਾ ਦਰਜ ਕੀਤਾ। FIR number 97 ਸਾਡੀ ਆਈ ਹੈ 2024 ਦੀ, ਜਿਹਦੇ ਵਿੱਚ 110/115 2 BNS ਜਿਹੜਾ ਨਵਾਂ ਕਾਨੂੰਨ ਬਣਿਆ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਤਫਤੀਸ਼ ਓਪਨ ਕੀਤੀ ਹੈ ਔਰ ਇਹਦੀ ਰਾਜੂ ਦੀ ਅਸੀਂ ਗ੍ਰਿਫਤਾਰੀ ਜਿਹੜੀ ਹੈ ਉਹਨੂੰ ਪਾ ਲਈ ਹੈ ਤੇ ਇਹਨੂੰ ਅਸੀਂ ਕੱਲ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨੂੰ ਪੇਸ਼ ਕਰਾਂਗੇ। ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਫਿਰ ਇਹਦੇ ਤੋਂ ਹੋਰ ਜ਼ਿਆਦਾ ਗੰਭੀਰ ਪੁੱਛਗਿੱਛ ਕਰਾਂਗੇ ਔਰ ਜਿਹੜੀ ਇਸ ਤੋਂ ਬਾਅਦ ਡਾਕਟਰ ਦੀ ਜਿਹੜੀ ਰਾਏ ਹੈਗੀ ਆ, ਉਹ ਵੀ ਅਸੀਂ ਕੱਲ ਹੋਰ ਲੈਣੀ ਹੈ, ਕਿਉਂਕਿ ਉਹ ਜੇਰ ਇਲਾਜ ਹੈਗਾ। ਜਿਸ ਤਰ੍ਹਾਂ ਦਾ ਡਾਕਟਰ ਉਹਦੇ ਇਲਾਜ ਦੀ ਕੋਈ ਸਾਨੂੰ ਅਪਡੇਟ ਦੇਗਾ, ਉਹਦਾ ਵੀ ਅਸੀਂ ਇਹਦੇ 'ਚ ਹੋਰ ਵਾਧਾ ਕਰਾਂਗੇ। ਇਹ ਸਾਰੀ ਜਿਹੜੀ ਹੈਗੀ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਸਾਡੀ ਮਾਨਯੋਗ SSP Shrimati ਵਸਤਲਾ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕਪੂਰਥਲਾ ਦੀ ਪੁਲਿਸ ਜਿਹੜੀ ਹੈਗੀ ਆ ਬਹੁਤ ਪ੍ਰੋ ਮੁਸਤੈਦ ਹੈ ਔਰ ਇਹ ਕੇਸ ਵੀ ਇੱਕ ਐਗਜ਼ਾਮਪਲ ਦੇ ਤੌਰ ਦੇ ਉੱਤੇ ਹੈ ਕਿ 24 ਘੰਟੇ ਦੇ ਵਿੱਚ ਦੂਸਰੀ ਕੰਟਰੀ ਦੇ ਬਾਰਡਰ ਤੋਂ ਜਾ ਕੇ ਫੜ ਕੇ ਲਿਆਉਣਾ ਬੰਦੇ ਨੂੰ, ਬੜੀ ਪੁਲਿਸ ਦੀ ਅੱਛੀ ਕਾਰਗੁਜ਼ਾਰੀ ਹੈ ਤੇ ਅਸੀਂ ਆਸ ਰੱਖਦੇ ਹਾਂ ਕਿ ਸਾਡੀ ਜਿਹੜੀ ਕਪੂਰਥਲਾ ਦੀ ਪੁਲਿਸ ਜਿਹੜੀ ਹੈਗੀ ਆ, ਉਹ ਇਸੇ ਤਰੀਕੇ ਦੇ ਨਾਲ ਹੀ ਇਸ ਗਤੀ ਦੇ ਵਿੱਚ ਹੀ ਜਿਹੜੀ ਅਪਰਾਧਿਕ ਗਤੀਵਿਧੀਆਂ ਨੂੰ ਰੋਕਣ ਲਈ ਕੰਮ ਕਰਦੀ ਰਹੇ।
ਸਰ, ਰਿਕਵਰੀ ਹੋਈ?
ਹਾਂ, ਇਹਦੇ ਕੋਲੋਂ ਜਿਹੜੀ ਮੋਟਰਸਾਈਕਲ ਜਿਹੜਾ ਲੈ ਕੇ ਗਏ ਸੀਗੇ, ਉਹ ਇਹਦੇ ਆਪਣੇ ਰਿਲੇਟਿਵ ਦੇ ਘਰੇ ਇਹਨੇ ਮਤਲਬ ਰੱਖ ਦਿੱਤਾ ਸੀ, ਉਹਦੀ ਰਿਕਵਰੀ ਹੋ ਗਈ ਆ। ਜਿਹੜਾ ਮੋਬਾਈਲ ਸੀ, ਉਹ ਇਹਦੇ ਕੋਲੋਂ ਗ੍ਰਿਫਤਾਰ ਵੇਲੇ ਸਾਨੂੰ ਮਿਲ ਗਿਆ। ਪੈਸੇ ਤਾਂ ਇਹਨੇ ਆਪਣਾ ਕਿਰਾਇਆ ਖਰਚ ਲਿਆ ਔਰ ਜਾ ਕੇ ਇਹਨੇ ਸ਼ਰਾਬ ਸ਼ਰੂਬ ਪੀ ਲਈ, ਉਹਦੇ 'ਚ ਇਹਨੇ ਵਰਤ ਦਿੱਤੇ ਆ।
ਡੀਐਸਪੀ ਧੋਗੜੀ ਨੇ ਦੱਸਿਆ ਕਿ ਇਸ ਹਾਦਸੇ 'ਚ ਜ਼ਖਮੀ ਗੁਰਮੇਜ ਸਿੰਘ ਦੇ ਸਿਰ 'ਚ ਗੰਭੀਰ ਸੱਟਾਂ ਲੱਗੀਆਂ, ਜਿਸ ਦਾ jalandhar ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਇਲਾਜ ਕਰ ਰਹੇ ਡਾਕਟਰ ਟੀਮ ਤੋਂ ਪੁੱਛਗਿੱਛ ਕਰਕੇ ਉਕਤ ਦੋਸ਼ੀ ਦੇ ਜੁਰਮ ਦੇ ਵਿੱਚ ਹੋਰ ਵਾਧਾ ਕੀਤਾ ਜਾਵੇਗਾ। ਡੀਐਸਪੀ ਧੋਗੜੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਨੌਕਰ ਦੀ ਪੂਰੀ ਤਸਦੀਕ ਕਰਕੇ ਉਸ ਨੂੰ ਫਿਰ ਹੀ ਕੰਮ ਤੇ ਰੱਖਿਆ ਜਾਵੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਭੰਡਾਲ ਦੀ ਰਿਪੋਰਟ।